ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। ਬਰਾੜ ਫੈਮਿਲੀ ਬਲੌਗ ਤੇ ਤੁਹਾਡਾ ਸਵਾਗਤ ਹੈ ਜੀ। ਹਰ ਰੋਜ਼ ਦੀ ਤਰ੍ਹਾਂ ਫੇਰ ਹਾਜ਼ਰ ਹੋਏ ਆ ਤੁਹਾਡੇ ਲਈ ਇੱਕ ਨਵੀਂ ਵੀਡੀਓ ਲੈ ਕੇ। ਅੱਜ ਵਾਲੀ ਜੋ ਵੀਡੀਓ ਜੀ, ਆਪਾਂ ਬਨਾਸਪਤੀ ਚਾਵਲ ਨਮਕੀਨ ਵਾਲੇ ਬਣਾਉਣ ਦਾ ਤਰੀਕਾ ਦੱਸਣ ਲੱਗਿਆ ਤੁਹਾਨੂੰ। ਆਹ ਆਪਣੇ ਕੋਲੇ ਦੋ ਆਪਾਂ ਪਿਆਜ਼ ਕੱਟ ਲਏ ਸੀਗੇ, ਸਰੋਂ ਦਾ ਤੇਲ ਕਲਕਾ ਲਿਆ ਤੇ ਇੱਧਰ ਆਪਾਂ ਦਾਲ ਬਣਾ ਕੇ ਮੂੰਗੀ ਛੋਲਿਆਂ ਦੀ ਰੈਡੀ ਕਰ ਲਈ ਔਰ ਆਹ ਆਪਣੇ ਕੋਲੇ ਹੈਗੇ ਚਾਵਲ, ਠੀਕ ਹੈ ਜੀ। ਤੇ ਹੁਣ ਸਭ ਤੋਂ ਪਹਿਲਾਂ ਆਪਾਂ ਇਹਦੇ ਵਿੱਚ ਜੀਰਾ ਪਾਵਾਂਗੇ, ਠੀਕ ਹੈ ਜੀ। ਜੀਰਾ ਇਸ ਤਰ੍ਹਾਂ ਮਸਲ ਕੇ ਪਾ ਦਿਆ ਕਰੋ, ਫਿਰ ਇਹਦੀ ਸਮੈਲ ਵਧੀਆ ਬਣ ਜਾਂਦੀ ਹੈ, ਹਨਾ। ਜੀਰੇ ਤੋਂ ਬਾਅਦ ਇਸ ਤਰ੍ਹਾਂ ਆਪਾਂ ਪਿਆਜ਼ ਪਾ ਲੈਂਦੇ ਹਾਂ। ਨਮਕੀਨ ਚਾਵਲ ਬਣਾਉਣ ਦਾ ਤਰੀਕਾ ਸਿੰਪਲ ਦੱਸਣ ਲੱਗੀ ਹਾਂ ਤੁਹਾਨੂੰ ਮੈਂ, ਠੀਕ ਹੈ ਜੀ। ਤੇ ਇਹ ਮੈਂ ਤੁਹਾਨੂੰ ਦੱਸਦੀ ਹਾਂ ਵੀ ਕਿੰਨੇ ਆਪਾਂ ਚਾਵਲ ਲਏ ਆ ਤੇ ਕਿੰਨਾ ਆਪਾਂ ਇਹਦੇ ਵਿੱਚ ਪਾਣੀ ਪਾਵਾਂਗੇ, ਠੀਕ ਆ। ਜਿਹੜੇ ਆਪਾਂ ਚਾਵਲ ਲਏ ਆ, ਆਹ ਵਾਲੇ ਆਪਾਂ ਦੋ ਗਲਾਸ ਲਏ ਆ, ਆਹ ਵਾਲੇ ਚਾਵਲਾਂ ਦੇ ਆਹ ਦੋ ਗਲਾਸ ਲਏ ਆ। ਇਹਨਾਂ ਨੂੰ ਚੰਗੀ ਤਰ੍ਹਾਂ ਧੋ ਲੈਣਾਗਾ। ਹੁਣ ਇਹ ਧੋਣ ਵਾਲੇ ਰਹਿੰਦੇ ਆ, ਆਪਾਂ ਧੋਨੇ ਆ ਇਹਨਾਂ ਨੂੰ। ਇਹਦੇ ਵਿੱਚ ਜੇ ਆਪਾਂ ਦੋ ਗਲਾਸ ਚਾਵਲ ਪਾਏ ਆ, ਹਨਾ, ਤਾਂ ਇਹੀ ਵਾਲੇ ਗਲਾਸ ਆਪਾਂ ਚਾਰ ਪਾਣੀ ਦੇ ਪਾਵਾਂਗੇ, ਠੀਕ ਹੈ ਜੀ। ਆਹ ਦੋ ਗਲਾਸ ਪਾਏ ਆ ਨਾ ਪੰਜ ਚਾਵਲਾਂ ਦੇ, ਚਾਰ ਪਾਣੀ ਦੇ ਪਾਵਾਂਗੇ। ਦੁੱਗਣਾ ਪਾਣੀ ਪੈਂਦਾ ਹੁੰਦਾ, ਜਿੰਨੇ ਚਾਵਲ ਆ ਉਦੋਂ ਦੁੱਗਣਾ ਪਾਣੀ ਪੈ ਕੇ ਚਾਵਲ ਵਧੀਆ ਪੂਰੇ ਵਧੀਆ ਬਣ ਕੇ ਰੈਡੀ ਹੋ ਜਾਂਦੇ ਆ, ਠੀਕ ਹੈ ਜੀ। ਆਪਣੇ ਪਿਆਜ਼ ਭੁੱਜ ਰਹੇ ਆ ਤੇ ਇਹਦੇ ਵਿੱਚ ਆਪਾਂ ਨਮਕ ਵੀ, ਇੱਕ ਮੈਂ ਹੋਰ ਤਰੀਕਾ ਦੱਸਦੀ ਆ ਤੁਹਾਨੂੰ, ਜਿਹੜਾ ਨਮਕ ਹੁੰਦਾ ਇਹਦੇ ਵਿੱਚ, ਜਿਹੜਾ ਨਮਕ ਵੀ ਮੈਂ ਜੇ ਆਪਾਂ ਇੱਕ ਗਲਾਸ ਪਾਇਆ ਤਾਂ ਹਨਾ, ਮੈਂ ਆਹ ਛੋਟੇ ਵਾਲਾ ਚਮਚ ਆਪਣੇ ਕੋਲੇ ਇੱਕ ਚਮਚ ਪਾਉਂਦੀ ਹੁੰਦੀ ਆ ਇੱਕ ਗਲਾਸ ਦੇ ਵਿੱਚ, ਠੀਕ ਹੈ ਜੀ। ਜੇ ਦੋ ਗਲਾਸ ਪਾਏ ਆ ਤਾਂ ਮੈਂ ਦੋ ਚਮਚ ਪਾਉਂਗੀ ਇਹ ਵਾਲੇ ਨਮਕ ਦੇ, ਠੀਕ ਹੈ ਜੀ। ਨਮਕ ਇੱਥੇ ਨਾਲ ਹੀ ਮੈਂ ਐਡ ਕਰ ਦਿੰਦੀ ਆ, ਹੋਰ ਆਪਾਂ ਇਹਦੇ ਵਿੱਚ ਕੁਝ ਵੀ ਨਹੀਂ ਪਾਉਣਾ, ਸਿਰਫ ਨਮਕ ਪਾ ਕੇ ਹੀ ਇਹ ਚਾਵਲ ਬਣਾਏ ਜਾਣੇ ਆ। ਦਾਲ ਦੀ, ਮੂੰਗੀ ਛੋਲਿਆਂ ਦੀ ਦਾਲ ਬਣਾਈ ਆ, ਕੜ੍ਹੀ ਬਣਾਈ ਆ, ਕੜ੍ਹੀ ਨਾਲ ਖਾ ਲਓ, ਆਲੂ ਮਟਰ ਬਣਾਏ ਆ, ਆਲੂ ਮਟਰ ਨਾਲ ਖਾ ਲਓ, ਜੋ ਵੀ ਸਬਜ਼ੀ ਆਪਣੇ ਬਣਾਈ ਆ ਤੁਸੀਂ ਉਹਦੇ ਨਾਲ ਖਾ ਸਕਦੇ ਆ। ਮੈਂ ਅੱਜ ਦੁਪਹਿਰ ਦਾ ਟਾਈਮ ਆ ਤੇ ਮੂੰਗੀ ਛੋਲਿਆਂ ਦੀ ਦਾਲ ਹੁਣੇ ਬਣਾਈ ਆ, ਠੀਕ ਹੈ ਜੀ। ਤੇ ਫਿਰ ਮੈਂ ਕਿਹਾ ਚਲੋ ਆਪਾਂ ਇਹਦੇ ਨਾਲ ਚਾਵਲ ਹੀ ਬਣਾ ਲੈਂਦੇ ਆ, ਦੁਪਹਿਰੇ ਆਪਾਂ ਰੋਟੀ ਖਾ ਲਾਂਗੇ, ਰੋਟੀ ਦੀ ਥਾਂ ਤੇ ਚਾਵਲ ਹੀ ਖਾ ਲਵਾਂਗੇ, ਠੀਕ ਹੈ ਜੀ। ਹੁਣ ਮੈਂ ਆਹ ਚਾਵਲ ਆ ਜਿਹੜੇ ਇਹਨਾਂ ਨੂੰ ਚੰਗੀ ਤਰ੍ਹਾਂ ਧੋ ਲਵਾਂ ਤੇ ਮੁੜ ਕੇ ਆਪਾਂ ਇਹਦੇ ਵਿੱਚ ਆਹ ਦੋ ਗਲਾਸ ਪਾਣੀ ਦੇ ਪਾਵਾਂਗੇ, ਠੀਕ ਹੈ ਜੀ। ਹਾਂਜੀ, ਆਪਣੇ ਚਾਵਲਾਂ ਦਾ ਕਲਰ ਹਨਾ ਚੇਂਜ ਹੋ ਚੱਲਿਆ, ਸੌਰੀ ਪਿਆਜ਼ਾਂ ਦਾ ਕਲਰ। ਹਾਂਜੀ, ਆਪਣੇ ਪਿਆਜ਼ਾਂ ਦਾ ਕਲਰ ਚੇਂਜ ਹੋ ਗਿਆ ਤੇ ਆ ਮੈਂ ਜਿਹੜੇ ਚਾਵਲ ਆ ਵੀਰੇ ਚੰਗੀ ਤਰ੍ਹਾਂ ਆਪਾਂ ਖੁੱਲੇ ਬਰਤਨ ਦੇ ਵਿੱਚ ਧੋ ਲਏ ਆ। ਧੋ ਕੇ ਤੇ ਹੁਣ ਆਪਾਂ ਇਹਨਾਂ ਨੂੰ ਵਿੱਚ ਐਡ ਕਰ ਦਿੰਦੇ ਹਾਂ, ਠੀਕ ਹੈ ਜੀ। ਪਾਣੀ ਮੈਂ ਤੁਹਾਨੂੰ ਦੱਸਦੀ ਹਾਂ ਕਿੰਨਾ ਪਾਉਣਾ। ਦੋ ਗਲਾਸ ਚਾਵਲ ਸੀਗੇ, ਪਹਿਲਾਂ ਚਾਵਲ ਹਿਲਾ ਦੇਣੇ ਆ ਇਸ ਤਰ੍ਹਾਂ ਚੰਗੀ ਤਰ੍ਹਾਂ, ਇਸ ਤਰ੍ਹਾਂ, ਠੀਕ ਹੈ ਜੀ। ਹੁਣ ਇਹਨਾਂ ਹੀ ਚਾਵਲਾਂ ਦੇ ਵਿੱਚ ਮੈਂ ਪਾਣੀ ਦੱਸਦੀ ਹਾਂ ਤੁਹਾਨੂੰ। ਆਹ ਵਾਲੇ ਆਪਾਂ ਗਲਾਸ ਪਾਏ ਸੀ ਦੋ ਹਨਾ, ਤੇ ਇਹ ਆਪਾਂ ਪਾਉਣੇ ਆ ਚਾਰ ਪਾਣੀ ਦੇ, ਠੀਕ ਹੈ ਜੀ। ਇੱਕ ਗਲਾਸ ਆਪਾਂ ਧੋ ਕੇ ਪਹਿਲਾਂ ਚਾਵਲ ਪਤੀਲੇ ਦੇ ਨਾਲ ਚਾਵਲ ਲੱਗੇ ਹੋਏ ਆ, ਇਹ ਵਿੱਚ ਪਾ ਦਿੰਨੇ ਆ। ਆਹ ਲਓ ਜੀ, ਇੱਕ ਗਲਾਸ ਪਾ ਦਿੱਤਾ, ਇਹ ਦੋ ਹੋ ਗਿਆ ਜੀ। ਠੀਕ ਹੈ ਜੀ, ਆਹ ਤਿੰਨ ਹੋ ਗਿਆ ਜੀ। ਇੱਕ ਗਲਾਸ ਹੋਰ ਪਊਗਾ, ਆਹ ਚਾਰ ਹੋ ਗਿਆ। ਠੀਕ ਹੈ ਜੀ। ਇਸ ਤਰ੍ਹਾਂ ਹੁਣ ਇਹਨਾਂ ਨੂੰ ਚੰਗੀ ਤਰ੍ਹਾਂ ਬਸ ਹਿਲਾ ਦੇਣਾ ਤੇ ਹਿਲਾ ਕੇ ਚੰਗੀ ਤਰ੍ਹਾਂ ਢੱਕ ਕੇ ਰੱਖ ਦਿਓ ਤੇ ਚਾਵਲ ਤੁਹਾਡੇ ਬਣ ਕੇ ਰੈਡੀ ਹੋ ਜਾਣਗੇ। ਆਪਾਂ ਢੱਕ ਦਿੰਨੇ ਆ, ਠੀਕ ਹੈ। ਜਦੋਂ ਚਾਵਲ ਬਣ ਗਏ ਫਿਰ ਮੈਂ ਤੁਹਾਨੂੰ ਦਿਖਾਉਂਦੀ ਹਾਂ ਕਿਸ ਤਰ੍ਹਾਂ ਬਣ ਕੇ ਰੈਡੀ ਹੋਏ ਆ। ਠੀਕ ਹੈ ਜੀ, ਇਸ ਤਰ੍ਹਾਂ ਚਾਵਲ ਤੁਸੀਂ ਵੀ ਬਣਾ ਲਿਆ ਕਰੋ। ਬਸ ਜਿਹੜਾ ਪਾਣੀ ਹੈਗਾ ਉਹ ਜਿੰਨੇ ਚਾਵਲ ਪਾਓਗੇ ਉਦੋਂ ਦੁੱਗਣਾ ਪੈਣਾ। ਠੀਕ ਹੈ ਜੀ, ਚਾਵਲ ਜਿੰਨੇ ਪਾਓਗੇ ਉਦੋਂ ਦੁੱਗਣਾ ਪਾਣੀ ਪੈਣਾ। ਹੁਣ ਇਹਨੂੰ ਬੰਨ ਦਿਓ, ਅੱਧਾ ਕੁ ਘੰਟਾ ਵੀਹ ਕੁ ਮਿੰਟ ਲੱਗਣਗੇ ਇਹਨਾਂ ਨੂੰ ਚਾਵਲਾਂ ਨੂੰ ਬੰਨ ਤੇ ਬਣ ਜਾਣ ਦਿਓ। ਫਿਰ ਮੈਂ ਮੈਂ ਕੁੱਕਰ ਦੇ ਵਿੱਚ ਚਾਵਲ ਨਹੀਂ ਬਣਾ। ਹਾਂਜੀ, ਆਹ ਦੇਖੋ ਜੀ, ਆਪਣੇ ਆਪਾਂ ਗੈਸ ਬੰਦ ਕਰਤਾ ਤੇ ਚਾਵਲ ਆਪਾਂ ਚੈੱਕ ਕਰਦੇ ਹਾਂ। ਦੇਖੋ ਜੀ, ਆਪਣੇ ਚਾਵਲ ਬਣ ਕੇ ਬਹੁਤ ਸੋਹਣੇ ਰੈਡੀ ਹੋ ਗਏ। ਠੀਕ ਹੈ ਜੀ, ਦੇਖੋ ਖਿਲਵੇਂ ਖਿਲਵੇਂ ਚਾਵਲ ਬਣ ਕੇ ਰੈਡੀ ਹੋਏ ਆ। ਇਸ ਤਰ੍ਹਾਂ ਜਦੋਂ ਤੁਸੀਂ ਪਾਣੀ ਜਿੰਨ ਇਸ ਹਿਸਾਬ ਨਾਲ ਪਾਓਗੇ ਨਾ ਤਾਂ ਫਿਰ ਖਿਲਵੇਂ ਖਿਲਵੇਂ ਚਾਵਲ ਬਣ ਕੇ ਤੁਹਾਡੇ ਰੈਡੀ ਹੋਣਗੇ। ਆਜੋ ਜੀ, ਆਪਾਂ ਆਪ ਵੀ ਖਾਂਦੇ ਆ ਤੇ ਤੁਸੀਂ ਵੀ ਖਾਓ। ਆ ਲਓ ਜੀ, ਮੂੰਗੀ ਛੋਲਿਆਂ ਦੀ ਦਾਲ ਆ ਜੀ। ਕੜੀ ਬਣਾਉਣੀ ਆ ਕੜੀ ਬਣਾ ਲਓ, ਮਟਰ ਪਨੀਰ ਬਣਾਉਣਾ ਮਟਰ ਪਨੀਰ ਬਣਾ ਲਓ, ਜੋ ਵੀ ਤੁਹਾਡੀ ਇੱਛਾ ਹੈ ਨਾ। ਆ ਲਓ ਜੀ, ਇਸ ਤਰ੍ਹਾਂ ਆਪਣੇ ਚਾਵਲ ਬਣ ਕੇ ਹੋ ਗਏ ਰੈਡੀ। ਤੁਸੀਂ ਆਪ ਵੀ ਖਾਓ ਤੇ ਆਪਣੇ ਬੱਚਿਆਂ ਨੂੰ ਵੀ ਖਵਾਓ। ਠੀਕ ਹੈ ਜੀ, ਜੇ ਆਪਣੀ ਵੀਡੀਓ ਵਧੀਆ ਲੱਗੀ ਹੋਈ ਲਾਈਕ ਕਮੈਂਟ ਕਰਨਾ ਨਾ ਭੁੱਲਣਾ, ਵੀਡੀਓ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਕੱਲ੍ਹ ਨੂੰ ਫੇਰ ਮਿਲਾਂਗੇ ਕਿਸੇ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।